ਦੋਸਤੋ, ਸਤਿ ਸ੍ਰੀ ਅਕਾਲ। ਮੈਂ ਬੀਰਬਲ ਧਾਲੀਵਾਲ, ਪੱਤਰਕਾਰ ਮਾਨਸਾ। ਅਸੀਂ ਬੈਠੇ ਹਾਂ ਮਾਨਸਾ ਜ਼ਿਲ੍ਹੇ ਦਾ ਪਿੰਡ ਮੋਹਰ ਸਿੰਘ ਵਾਲਾ ਗਾ। ਜਿਹੜੇ ਮਾਪੇ ਹੁੰਦੇ ਆ, ਉਹਨਾਂ ਨੂੰ ਆਪਦੇ ਧੀਆਂ ਪੁੱਤ ਬਹੁਤ ਪਿਆਰੇ ਹੁੰਦੇ ਨੇ ਅਤੇ ਮਾਂ ਪਿਓ ਹੁੰਦੇ ਆ ਜਿਹੜੇ ਆਪਣੇ ਬੱਚਿਆਂ ਲਈ ਜਾਨ ਦੇਣ ਤੱਕ ਜਾਂਦੇ ਨੇ। ਇਹ ਜੋ ਮੁੰਡਾ ਪਿਆ ਹੈ ਨੌਜਵਾਨ, ਗੁਰਦਿਆਂ ਦੀ ਬਿਮਾਰੀ ਤੋਂ ਪੀੜਤ ਹੈ, ਡਾਇਲਸਿਸ ਹੁੰਦੇ ਆ ਤੇ ਇਹ ਇਹਨਾਂ ਦੇ ਮਾਤਾ ਪਿਤਾ ਬੈਠੇ ਨੇ। ਇਹਨਾਂ ਨੇ ਦੱਸਿਆ ਕਿ ਇਹਨਾਂ ਦਾ ਇਲਾਜ ਏਮਜ ਵਿੱਚੋਂ ਚੱਲ ਰਿਹਾ ਹੈ। ਜੋ ਪਿਤਾ ਹੈ ਆਪਣੇ ਬੇਟੇ ਨੂੰ ਗੁਰਦਾ ਦੇ ਰਿਹਾ ਹੈ। ਸਾਰਾ ਜੋ ਪ੍ਰੋਸੈਸ ਹੈ ਉਹ ਪੂਰਾ ਹੋ ਚੁੱਕਿਆ ਹੈ ਤੇ ਗੁਰਦਾ ਦੇਣ ਤੇ ਜੋ ਖਰਚਾ ਹੈ ਉਹ ਚਾਰ ਸਾਢੇ ਚਾਰ ਲੱਖ ਰੁਪਏ ਆਵੇਗਾ, ਪਰ ਪਰਿਵਾਰ ਕੋਲ ਕੋਈ ਪੈਸਾ ਨਹੀਂ। ਇੱਕ ਸਾਲ ਤੋਂ ਇਲਾਜ ਕਰਵਾ ਰਹੇ ਨੇ, ਜੋ ਕੁਛ ਸੀ ਵੇਚ ਵੱਟ ਕੇ ਲਾ ਦਿੱਤਾ, ਰਿਸ਼ਤੇਦਾਰਾਂ ਤੇ ਲਾ ਦਿੱਤਾ। ਨੌਜਵਾਨ ਪੁੱਤਰ ਹੈ ਜਿਸ ਨੇ ਆਪਣੇ ਬੱਚਿਆਂ ਨੂੰ, ਆਪਣੇ ਮਾਤਾ ਪਿਤਾ ਦੀ ਸੇਵਾ ਕਰਨੀ ਸੀ, ਪਰ ਖੁਦ ਮੰਜੇ ਵਿੱਚ ਪਿਆ ਹੈ। ਇੱਕ ਆਸ ਬੱਝੀ ਹੈ। ਡਾਕਟਰਾਂ ਨੇ ਕਿਹਾ ਕਿ ਜੇਕਰ ਇਹਨੂੰ ਜੋ ਗੁਰਦਾ ਮਿਲ ਜਾਵੇਗਾ ਤਾਂ ਇਹ ਲੰਬੀ ਜ਼ਿੰਦਗੀ ਜਿਉ ਸਕੇਗਾ ਤੇ ਆਪਣੇ ਮਾਪਿਆਂ ਦਾ ਸਹਾਰਾ ਵੀ ਬਣੇਗਾ। ਹਾਂਜੀ ਬਾਈ ਜੀ, ਕੀ ਨਾਮ ਹੈ ਜੀ, ਕਿਹੜਾ ਪਿੰਡ ਹੈਗਾ?
ਆਪਣਾ ਜੀ ਮਿਸਰਾ ਸਿੰਘ ਆ ਜੀ ਮੇਰਾ ਨਾਮ।
ਹਾਂਜੀ, ਪਿੰਡ ਜੀ?
ਪਿੰਡ ਮੋਹਰ ਸਿੰਘ ਵਾਲਾ ਜੀ।
ਅੱਛਾ ਜੀ, ਕੀ ਨਾਮ ਹੈ ਤੁਹਾਡੇ ਬੇਟੇ ਦਾ?
ਸਤਨਾਮ ਸਿੰਘ ਆ ਜੀ।
ਅੱਛਾ, ਕੀ ਗੱਲ ਹੋ ਗਈ, ਕਿੰਨੇ ਚਿਰ ਤੋਂ ਬਿਮਾਰ ਹੈ?
ਸਾਲ ਭਰ ਹੋਏ, ਬਸ ਮਾੜਾ ਮੋਟਾ ਬੀਪੀ ਵੱਧਦਾ ਜੀ, ਕੰਮ ਧੰਦਾ ਕਰਦੇ ਕਰਦੇ ਬਸ ਦਵਾਈ ਲੈ ਆਉਂਦਾ ਤੇ ਆ ਆ ਕੇ ਫਿਰ ਕੰਮ ਤੇ ਲੱਗ ਜਾਂਦਾ।
ਹੂੰ ਹੂੰ
ਸਾਨੂੰ ਐਂ ਰਿਹਾ ਵੀ ਮਾੜੀ ਮੋਟੀ ਢਿੱਲਾ ਮੱਠਾ ਹੀ ਆ, ਚਲੋ ਠੀਕ ਹੋ ਜਾਊਗਾ। ਤਾਂ ਜਦੋਂ ਗਏ ਐਨ ਘਰੇ ਰੁਕ ਗਿਆ ਗਈ ਹੱਦ ਨੂੰ ਚੱਕਿਆ ਫਿਰ ਅਸੀਂ ਨੇ ਵੀ ਫਿਰ ਜਦੋਂ ਜਾ ਕੇ ਪਟਿਆਲੇ ਦਾਖਲ ਕੀਤਾ, ਜਾ ਕੇ ਉਹ ਕਹਿੰਦੇ ਵੀ ਅੱਸੀ ਪਰਸੈਂਟ ਨੁਕਸ ਆ ਮੁੰਡੇ ਨੂੰ, ਵੀਹ ਪਰਸੈਂਟ ਹੀ ਸਹੀ ਆ ਵੀ।
ਹੂੰ
ਵੀ ਹਾਂ, ਹੁਣ ਬਠਿੰਡੇ ਅਹ, ਤੋਂ ਚੱਲਦਾ ਜੀ ਏਮਜ਼ ਚੋਂ।
ਅੱਛਾ ਜੀ, ਹੁਣ ਕਿੱਥੋਂ ਇਲਾਜ ਚੱਲ ਰਿਹਾ ਹੈਗਾ? ਅੱਛਾ।
ਪਹਿਲਾਂ ਪਟਿਆਲੇ ਲਏ ਤੇ ਉੱਥੋਂ ਉਹਨਾਂ ਨੇ ਸਾਨੂੰ ਬਠਿੰਡੇ ਨੂੰ ਹਫ਼ਤਾ ਕਹੀ ਘਰੇ ਲਿਆਏ ਤੇ ਹਫ਼ਤੇ ਕੁ ਬਾਅਦ ਜਦੋਂ ਘਰੇ ਲਿਆਂਦਾ ਫਿਰ ਢਿੱਲਾ ਹੋ ਗਿਆ, ਫਿਰ ਬਠਿੰਡੇ ਲੈ ਗਏ ਸੀ ਮੈਂ। ਬਠਿੰਡੇ ਤੋਂ ਤਿੰਨ ਮਹੀਨੇ ਉਹਨਾਂ ਨੇ ਦਵਾਈ ਖਵਾਈ ਵੀ ਜੇ ਤਾਂ ਠੀਕ ਹੋ ਗਿਆ ਦੇਖੋ ਜੀ, ਫਿਰ ਤਾਂ ਦਵਾਈ ਨਹੀਂ ਹੋਈ ਸੈੱਟ। ਜੇ ਦਵਾਈ ਨਾ ਨਾ ਕੋਈ ਫਾਇਦਾ ਲੱਗਿਆ, ਬਸ ਡਾਇਲਸਿਸ ਵੀ ਹੋਈ ਜਾਣੀ, ਚੌਥੇ ਦਿਨ ਹੁੰਦੀ ਹੈ ਜੀ। ਵੀ ਜਿਹੜੇ ਹੁਣ ਪੈਸਾ ਧੇਲੀ ਤੇ ਜਾਣਾ, ਉਹ ਲ- ਸਭ ਕੁਛ ਵੇਚ ਕੇ ਅਸੀਂ ਲਾ ਚੁੱਕੇ ਹਾਂ ਪਹਿਲਾਂ। ਹੁਣ ਅਸੀਂ ਇਹੀ ਕਹਿੰਦੇ ਵੀ ਸਾਨੂੰ ਕਿਸੇ ਪਾਸੇ ਸਹਾਇਤਾ ਹੋ ਜੇ, ਮੈਂ ਗੁਰਦਾ ਦੇਣਾ ਗਾ ਆਪਾਂ ਨੇ ਵੀ ਇਹ ਬੱਚੇ ਦਾ ਜਾਨ ਬਚ ਰਹੇ।
ਕੀ ਕਿਹਾ ਡਾਕਟਰਾਂ ਨੇ ਤੁਹਾਨੂੰ ਵੀ ਤੁਹਾਡਾ ਗੁਰਦਾ ਵੀ ਤੁਹਾਨੂੰ ਕਿਹਾ ਡਾਕਟਰਾਂ ਨੇ?
ਕਿਵੇਂ ਜੀ? ਹਾਂ, ਸਾਰਾ ਕੁਝ ਹੋ ਗਿਆ ਜੀ, ਟੈਸਟ ਹੋਇਆ ਪਿਆ ਆਪਣਾ ਵਗੈਰਾ ਸਾਰਾ ਕੁਛ ਠੀਕ।
ਅੱਛਾ, ਵੀ ਡਾਕਟਰਾਂ ਤੁਹਾਨੂੰ ਫਿੱਟ ਕਰਤਾ ਵੀ ਤੁਸੀਂ ਗੁਰਦਾ ਦੇ ਸਕਦੇ ਹੋ?
ਹਾਂ ਹਾਂ, ਫਿੱਟ ਪਾਸ ਆ ਜੀ। ਹਾਂ, ਪਾਸ ਨੇ ਜੀ।
ਅੱਛਾ ਜੀ, ਹੁਣ ਤੁਸੀਂ ਆਪਣੇ ਬੇਟੇ ਨੂੰ ਗੁਰਦਾ ਦੇ ਰਹੇ ਹੋ?
ਹਾਂ ਵੀ ਜਮਾਂ ਕੋਈ। ਹਾਂਜੀ ਹਾਂਜੀ।
ਅੱਛਾ ਜੀ।
ਹਾਂ, ਆਪਾਂ ਨੇ ਦੇਣਾ ਗਾ ਜੀ।
ਅੱਛਾ, ਕਿੰਨਾ ਖਰਚਾ ਦੱਸਿਆ ਜੀ?
ਚਾਰ ਲੱਖ ਰੁਪਏ ਮੰਗ ਲੱਗੂਗਾ ਜੀ, ਸਾਢੇ ਚਾਰ ਲੱਖ ਰੁਪਏ ਮੰਗ ਲੱਗ ਜਾਏਗਾ।
ਹਮ, ਤੁਹਾਡੇ ਕੋਲ ਹੈ ਹੁਣ ਕੋਈ?
ਹੂੰ। ਕੁਛ ਨਹੀਂ ਹੈਗਾ ਜੀ, ਐਵੇਂ ਕਰੀਏ।
ਅੱਛਾ, ਕੀ ਬੇਨਤੀ ਕਰੋਗੇ ਪੰਜਾਬ ਸਰਕਾਰ, ਬਾਹਰ ਬੈਠੇ ਐਨ ਆਰ ਆਈ ਵੀਰਾਂ ਨੂੰ ਤੇ ਦੇਸ਼ ਵਾਸੀਆਂ ਨੂੰ?
ਹਾਂ। ਹਾਂਜੀ।
ਕੀ ਬੇਨਤੀ ਕਰੋਗੇ ਆਪਣੀ ਸਰਕਾਰਾਂ ਨੂੰ?
ਬੇਨਤੀ ਤਾਂ ਆਹੀ ਹੈ ਜੀ, ਸਾਡੀ ਸਹਾਇਤਾ ਹੋ ਜਾਵੇ। ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ ਜੀ, ਸਾਡੇ ਬੱਚੇ ਦੀ ਜਾਨ ਬਚ ਰਹੇ। ਸਾਨੂੰ ਤਾਂ ਉਹਨਾਂ ਦੀ ਸੰਗਤਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਜੀ ਵੀ ਸਾਨੂੰ ਸਹਾਇਤਾ ਮਿਲ ਜੇ ਬਾਹਰੋਂ। ਹੂੰ।
ਮਾਤਾ ਜੀ, ਕੀ ਕਹਿਣਾ ਚਾਹੋਗੇ?
ਠੀਕ ਹੈ, ਜਿਹੜਾ ਕੁਛ ਇਹਨਾਂ ਦੇ ਡੈਡੀ ਨੇ ਕਹਿਤਾ ਜੀ। ਹਾਂ, ਬਾਕੀ ਤੁਹਾਨੂੰ ਵੀ ਪਤਾ ਹੀ ਹੈ ਜੀ, ਹੁਣ ਮਰੀਜ਼ ਪਿਆ ਜੀ ਤੁਹਾਡੇ ਸਾਹਮਣੇ, ਬਾਕੀ ਨਾਲ ਆਏ ਨੇ ਤੁਹਾਡੇ।
ਹੂੰ
ਇਹਨਾਂ ਦਾ ਵੀ ਬਹੁਤ ਸਤਿਕਾਰ ਕਰਦੇ ਹਾਂ ਜੀ ਅਸੀਂ।
ਹੂੰ
ਮਦਦ ਦੀ ਲੋੜ ਆ ਜੀ ਆਪਾਂ ਨੂੰ।
ਅੱਛਾ ਜੀ।
ਜਿੰਨੀ ਮਦਦ ਹੋ ਸਕਦੀ ਹੈ ਜੀ, ਇਸ ਤਾਂ ਮਦਦ ਦੇ ਸਹਿਯੋਗ ਬਣਾਂਗੇ ਜੀ।
ਹੂੰ ਹੂੰ ਅੱਛਾ, ਇਲਾਜ ਹੋ ਜੇ ਬੇਟੇ ਦਾ ਤੁਹਾਡਾ ਕਹਿਣ ਦਾ।
ਹਾਂਜੀ।
ਬਈ, ਕੀ ਨਾਮ ਹੈ ਤੇਰਾ?
ਸਤਨਾਮ ਸਿੰਘ।
ਅੱਛਾ ਜੀ, ਕਿੰਨੇ ਚਿਰ ਤੋਂ ਮੰਜੇ ਵਿੱਚ ਪਿਆ ਹੈਗਾ?
ਇੱਕ ਸਾਲ ਹੋ ਗਿਆ।
ਅੱਛਾ ਜੀ। ਕੀ ਬੇਨਤੀ ਕਰੇਗਾ ਐਨ ਆਰ I ਤੇ ਪੰਜਾਬ ਸਰਕਾਰ ਨੂੰ?
ਮੇਰੀ ਮਦਦ ਜੀ, ਮੈਂ ਪਰੇਸ਼ਾਨ ਹੋ ਗਈ ਬਸ।
ਅੱਛਾ ਜੀ, ਤੁਹਾਡੇ ਮਾਂ ਪਿਓ ਦੀ ਸਹਾਇਤਾ ਕੀਤੀ ਜਾਵੇ।
ਹਾਂਜੀ।
ਦੋਸਤੋ, ਇਹ ਪਰਿਵਾਰ ਸੀ ਸਾਰਾ, ਆਪਾਂ ਤੁਹਾਨੂੰ ਮਿਲਾਇਆ ਗਾ। ਇਹ ਮਾਂ ਪਿਓ ਬੈਠੇ ਨੇ। ਚਾਰ ਸਾਢੇ ਚਾਰ ਲੱਖ ਰੁਪਇਆ ਖਰਚਾ ਗਾ ਗੁਰਦਾ। ਇਹ ਬਜ਼ੁਰਗ ਨੇ ਆਪਣੇ ਬੇਟੇ ਨੂੰ ਗੁਰਦਾ ਦੇਣਗੇ ਤੇ ਇਹਨਾਂ ਦੀ ਮਾਤਾ ਬੈਠੀ ਹੈ। ਇਹ ਜਿਵੇਂ ਹੀ ਗੁਰਦਾ ਇਸ ਨੂੰ ਟਰਾਂਸਪਲਾਂਟ ਕਰਾ ਕੇ ਲਗਾਇਆ ਜਾਵੇਗਾ ਤਾਂ ਇਸ ਬੰਦੇ ਮੁੰਡੇ ਨੂੰ ਨਵੀਂ ਜ਼ਿੰਦਗੀ ਮਿਲੇਗੀ ਅਤੇ ਲੰਬੀ ਜ਼ਿੰਦਗੀ ਬਤੀਤ ਕਰੇਗਾ। ਸੋ ਬੇਨਤੀ ਹੈ ਕਿ ਤੁਸੀਂ ਇਸ ਪਰਿਵਾਰ ਦੀ ਵੱਧ ਤੋਂ ਵੱਧ ਮਦਦ ਕਰੋ। ਅਸੀਂ ਕਮੈਂਟ ਵਿੱਚ ਪਰਿਵਾਰ ਦਾ ਫੋਨ ਨੰਬਰ, ਪਰਿਵਾਰ ਦਾ ਖਾਤਾ ਨੰਬਰ ਦੇਵਾਂਗੇ। ਤੁਸੀਂ ਪਰਿਵਾਰ ਨਾਲ ਫੋਨ ਤੇ ਗੱਲ ਕਰਕੇ ਸਿੱਧੇ ਮੱਥੇ ਇਹਨਾਂ ਦੇ ਖਾਤੇ ਵਿੱਚ ਪੈਸੇ ਪਾ ਸਕਦੇ ਹੋ, ਇਹਨਾਂ ਨਾਲ ਫੋਨ ਤੇ ਗੱਲ ਕਰ ਸਕਦੇ ਹੋ, ਇਹਨਾਂ ਦੇ ਘਰ ਆ ਕੇ ਮਦਦ ਕਰ ਸਕਦੇ ਹੋ। ਸੋ ਸਕਰੀਨ ਤੇ ਅਸੀਂ ਪਰਿਵਾਰ ਦਾ ਨੰਬਰ ਲਿਖਾਂਗੇ, ਤੁਸੀਂ ਪਰਿਵਾਰ ਨਾਲ ਗੱਲਬਾਤ ਕਰਕੇ ਕਿਸੇ ਵੀ ਤਰ੍ਹਾਂ ਦੀ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। ਧੰਨਵਾਦ।